ਪੰਜਾਬ ਲਈ ਸੋਚਦਾ ਹੈ, ਇਹ ਤੁਹਾਨੂੰ ਸਾਰੇ ਕਲਾਕਾਰਾਂ ਨੂੰ ਸੋਚਣਾ ਪੈਣਾ ਹੈ। ਜਿਹੜੀ ਪੰਜਾਬ ਦੀ ਜਵਾਨੀ ਹੈ, ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਮਰੀ ਜਾਂਦੀ ਹੈ। ਤੁਹਾਨੂੰ ਸਭ ਨੂੰ ਪਤਾ ਹੋਣਾ ਹੈ, ਜਿੰਨੇ ਵੀ ਜੋਗਰੇ ਅਸੀਂ ਪੰਜਾਬ ਲਈ ਆਪਣੀ ਜਿੰਦ ਜਾਨ ਲਾ ਕੇ ਲੜ ਰਹੇ ਹਾਂ ਬਾਈ। ਤੁਹਾਨੂੰ ਪਰ ਇੱਕ ਬੇਨਤੀ ਹੈ ਕਿ ਨੌਜਵਾਨੀ ਨੂੰ, ਮੈਂ ਆਰਨੇਤ ਨਾਲ ਗੱਲਾਂ ਕਰ ਰਿਹਾ ਸੀ ਜਦੋਂ ਕੱਲ੍ਹ ਪਰਸੋਂ ਬਾਈ ਨੇ ਫੋਨ ਕਰਿਆ, ਕਹਿੰਦਾ ਵੀ ਆਪਾਂ ਕਾਰਜ ਕਰਨਾ, ਮੈਂ ਕਿਹਾ ਜ਼ਰੂਰ ਆਵਾਂਗੇ। ਪਰ ਆਰਨੇਤ ਬਾਈ ਨਾਲ ਜਿਹੜੀ ਮੈਂ ਗੱਲ ਸਾਂਝੀ ਕਰੀ, ਮੈਂ ਇੱਕ ਬਾਈ ਨੂੰ ਗੱਲ ਕਹਿ ਕੇ ਜਾਣਾ, ਕਲਾਕਾਰਾਂ ਦੇ ਸਿਰ ਤੇ ਇੱਕ ਬਹੁਤ ਵੱਡਾ ਇੱਕ ਸਿਹਰਾ ਹੈ ਕਿ ਜੇਕਰ ਜਵਾਨੀ ਨੂੰ ਆਪਾਂ ਚੰਗੇ ਪਾਸੇ ਲੈ ਕੇ ਜਾਣਾ। ਅੱਜ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਮਰੀ ਜਾਂਦੀ ਹੈ। ਆਹ ਸਾਡਾ ਜਿਹੜਾ ਇਲਾਕਾ ਨਾ, ਸਾਡਾ ਸਾਰਾ ਹੀ ਆਰਨੇਤ ਤੇ ਮੇਰਾ ਸਾਰਾ ਇਕੱਠਿਆਂ ਦਾ ਇਲਾਕਾ ਹੈ। ਤੁਸੀਂ ਸਾਰੇ ਬੜੇ ਇੱਥੇ ਲਿਖਾਰੀ ਖੜੇ ਹੋ, ਬੜੇ ਗਾਉਣ ਵਾਲੇ ਵੀਰ ਖੜੇ ਹੋ। ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਕਿਉਂ ਨਾ ਆਪਾਂ ਕੋਈ ਅਜਿਹਾ ਪੰਜਾਬ, ਅਜਿਹਾ ਨਵਾਂ ਜਵਾਨੀ ਨੂੰ ਸਿਰਜੀਏ ਕਿ ਨੌਜਵਾਨੀ ਨੂੰ ਕਿਵੇਂ ਨਸ਼ਿਆਂ ਦੇ ਵਿੱਚੋਂ ਕੱਢਣਾ ਹੈ। ਹਰ ਇੱਕ ਪਿੰਡ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਮੌਤ ਚਿੱਟਾ ਪੀਣ ਨਾਲ ਹੋ ਰਹੀ ਹੈ। ਪੰਜਾਬ ਦਾ 13,000 ਪਿੰਡ ਹੈ, 13,000 ਦੇ ਪਿੰਡ ਦੇ ਵਿੱਚ ਤਕਰੀਬਨ ਅਨੇਕਾਂ ਹੀ ਮੌਤਾਂ ਮਹੀਨੇ ਦੇ ਵਿੱਚ ਚਿੱਟੇ ਨਸ਼ੇ ਨਾਲ ਹੁੰਦੀਆਂ ਨੇਗੀਆਂ। ਮੈਂ ਬੇਨਤੀ ਕਰਦਾ, ਜਿਸ ਤਰ੍ਹਾਂ ਆਰਨੇਤ ਬਾਈ ਆਪਣੇ ਪੰਜਾਬ ਬਾਰੇ, ਆਪਣੇ ਲੋਕਾਂ ਬਾਰੇ ਸੋਚਦਾ ਹੈ, ਇਹ ਸਾਰੇ ਹੀ ਕਲਾਕਾਰਾਂ ਨੂੰ ਸੋਚਣਾ ਪੈਣਾ ਹੈ, ਕਿਉਂਕਿ ਕਲਾਕਾਰਾਂ ਨੂੰ ਜਵਾਨੀ ਫੋਲੋ ਕਰਦੀ ਹੈ, ਲੋਕ ਫੋਲੋ ਕਰਦੇ ਨੇਗੇ। ਕਲਾਕਾਰਾਂ ਦੇ ਸਿਰ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਕਿਸਾਨੀ ਅੰਦੋਲਨ ਵਿੱਚ ਵੀ ਦੇਖਿਆ, ਜਦੋਂ ਕਲਾਕਾਰ ਗਏ, ਐਡਾ ਵੱਡਾ ਕਲਾਕਾਰਾਂ ਦੇ ਨਾਲ ਨੌਜਵਾਨੀ ਉੱਥੇ ਬਾਰਡਰਾਂ ਤੇ ਗਈ ਤਾਂ ਅਸੀਂ ਉਹ ਮੋਰਚਾ ਜਿੱਤ ਕੇ ਆਏ। ਇਹ ਕਲਾਕਾਰਾਂ ਦਾ ਮੈਂ ਧੰਨਵਾਦ ਕਰਦਾ। ਆਰਨੇਤ ਹਮੇਸ਼ਾ ਹੀ ਮੇਰੇ ਨਾਲ ਇਹ ਵਿਸ਼ਿਆਂ ਤੇ ਗੱਲ ਕਰਦਾ ਰਹਿੰਦਾ। ਮੈਂ ਇੱਕ ਅਗਲੀ ਗੱਲ ਬਾਈ ਨੂੰ ਇਹ ਵੀ ਕਹਿ ਕੇ ਗਿਆ, ਮੈਂ ਜਦੋਂ ਫੋਨ ਤੇ ਗੱਲ ਹੋਈ ਸੀਗੀ, ਮੈਂ ਕਿਹਾ ਬਾਈ, ਜਿਹੜੇ ਵੀ ਨੌਜਵਾਨ ਲਾ, ਮੈਂ ਤੁਹਾਨੂੰ ਸਪੈਸ਼ਲ ਗੱਲ ਕਹਿ ਕੇ ਜਾਣਾ, ਆਹ ਸਾਰੇ ਹੀ ਤੁਸੀਂ ਮਾਧਿਅਮ ਰਾਹੀਂ ਗੱਲ ਜਾਣੀ ਹੈ ਤੇ ਮੇਰੀ ਤੇ ਆਰਨੇਤ ਤੇ ਗੱਲ ਸਿੱਟ ਦਿਓ। ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇਗੇ, ਪਿੰਡਾਂ ਦੇ ਵਿੱਚ ਮੇਰੀ ਗੱਲ ਜਾਣੀ ਹੈ। ਮੈਂ ਬੁੱਧਵਾਰ ਨੂੰ ਆਪਣੇ ਪਿੰਡ ਬਹਿਣਾ ਹੀ ਹੁੰਨਾ। ਜੇ ਕੋਈ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ, ਜਿੰਨੀ ਵੀ ਤੁਸੀਂ ਮਦਦ ਮੇਰੇ ਤੇ ਆਰਨੇਤ ਤੋਂ ਲੈ ਸਕਦੇ ਹੋ। ਕੋਈ ਦਵਾਈ ਦੀ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਹੈ, ਅਸੀਂ ਮਦਦ ਤੁਹਾਡੀ ਕਰਾਂਗੇ, ਕਿਉਂਕਿ ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਇਸ ਸਮੱਸਿਆ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਪੈਣਾ ਹੈ। ਤੇ ਪ੍ਰਵਾਸ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਕੱਲ੍ਹ ਮੋਹਾਲੀ ਦੇ ਵਿੱਚ ਮੈਂ ਸਾਰਿਆਂ ਦੀਆਂ ਸਾਰਾਂ ਚੁਕਾ ਕੇ ਆਇਆ, ਵਿੱਚ ਏਜੰਟਾਂ ਦੀਆਂ। ਇਸ ਕਰਕੇ ਆਰਨੇਤ ਬਾਈ ਦਾ ਸਪੈਸ਼ਲੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਕਿਸਾਨਾਂ ਮਜ਼ਦੂਰਾਂ ਦੇ ਧੀਆਂ ਬਾਰੇ ਸੋਚਿਆ, ਕਿਉਂਕਿ ਕਾਰਜ ਹੁੰਦਾ ਨਾ ਜਿਹੜਾ ਕਾਰਜ ਕਰਨਾ, ਜਦੋਂ ਘਰੇ ਕਾਰਜ ਰੱਖਿਆ ਹੁੰਦਾ, ਉਹਨੂੰ ਹੀ ਪਤਾ ਹੁੰਦਾ ਵੀ ਧੀ ਦਾ ਕਾਰਜ ਕਿਵੇਂ ਕਰਨਾ ਹੈ। ਆਪਾਂ ਨੂੰ ਕਹਿ ਦੇਣੀ ਗੱਲ ਸੌਖੀ ਲੱਗਦੀ ਹੈ, ਜਿਹੜੇ ਮਜ਼ਦੂਰ ਦੇ ਘਰੇ 1 ਰੁਪਿਆ ਨਹੀਂ ਹੁੰਦਾ ਵਿਆਹ ਕਰਨ ਨੂੰ, ਉਹਦੀ ਬਹੁਤ ਵੱਡੀ ਮਜਬੂਰੀ ਹੁੰਦੀ ਹੈ, ਉਹਨੂੰ ਹੀ ਪਤਾ ਹੁੰਦਾ ਹੈ। ਜਿਹੜੀ ਇਹ ਅੱਜ ਸਾਡੇ ਇਸ ਭਰਾ ਨੇ ਬਾਂਹ ਫੜੀ, ਪਿਛਲੇ ਲੰਮੇ ਸਮੇਂ ਤੋਂ ਇਹ ਕਾਰਜ ਕਰ ਰਿਹਾ ਹੈ, ਪਿਛਲੇ ਲੰਮੇ ਸਮੇਂ ਤੋਂ ਇਹ ਕਾਰਜ ਕਰ ਰਿਹਾ ਮੇਰਾ ਭਰਾ, ਕਿਉਂਕਿ ਇਹ ਭਰਾ ਨੇ ਉਹ ਦਿਨ ਦੇਖੇ ਹੋਏ ਨੇਗੇ। ਇੱਕ ਗਾਣੇ ਦੇ ਵਿੱਚ ਗੱਲ ਲਿਖੀ ਸੀ, ਕਹਿੰਦਾ ਕਦੇ ਤਖਤੇ ਵਾਲੇ ਸੀ, ਅੱਜ ਤਖਤਾਂ ਵਾਲੇ ਕਰਤੇ ਪ੍ਰਮਾਤਮਾ ਨੇ, ਅੱਜ ਤਖਤਾਂ ਤਾਜਾਂ ਵਾਲੇ ਪ੍ਰਮਾਤਮਾ ਨੇ ਕਰਤੇ। ਜੇਕਰ ਪ੍ਰਮਾਤਮਾ ਨੇ ਦਿੱਤਾ ਤਾਂ ਸੰਬੰਧ ਕੱਢਣਾ ਬੜਾ ਜ਼ਰੂਰੀ ਹੈ। ਇਹ ਸਾਡੇ ਕੌਮ ਦੇ, ਸਾਡੀ ਫਲਸਫੇ ਦੇ ਵਿੱਚ ਆਉਂਦੀ ਹੈ ਸੰਬੰਧ ਕੱਢਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਰਨੇਤ ਬਾਈ।